ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਖੀਵਾ ਕਲਾਂ, ਤਹਿਸੀਲ ਭੀਖੀ ਤੇ ਜ਼ਿਲ੍ਹਾ ਮਾਨਸਾ। ਇੱਕ ਨਾ ਨੀਲੀ ਰਾਵੀ ਦਾ ਤੁਹਾਨੂੰ ਤੋਹਫਾ ਦਿਖਾ ਦਾਂਗੇ, ਇੱਕ ਨਗੀਨਾ ਪੀਸ ਹੀ ਦਿਖਾ ਦਾਂਗੇ। ਹੈਗਾ ਘਰੇਲੂ ਸੱਜਣਾ ਕੋਲੇ, ਕੋਈ ਬਾਈ ਹੋਰਾਂ ਦਾ ਵਪਾਰ ਦਾ ਕੰਮ ਨਹੀਂ ਹੈਗਾ। ਤੇ ਜਿਹੜਾ ਰੇਟ ਆ, ਰੇਟ ਵੀ ਸੱਜਣੋ ਇਹਦਾ ਕੁਆਲਿਟੀ ਦੇ ਹਿਸਾਬ ਨਾਲ ਬਾਈ ਤੋਂ ਬੜਾ ਜਾਇਜ਼ ਜਿਹਾ ਕਰਾ ਦਾਂਗੇ। ਇੱਕ ਥੋੜਾ ਜਿਹਾ ਡਰਦੀ ਜ਼ਰੂਰ ਆ ਕਿਉਂਕਿ ਘਰੇਲੂ ਝੋਟੀ ਆ। ਬਾਕੀ ਡਿਟੇਲ ਬਾਈ ਨੂੰ ਪੁੱਛ ਲਾਂਗੇ, ਫੋਨ ਨੰਬਰ ਤੇ ਰੇਟ ਫਿਕਸ ਫਿਕਸ ਜੀ ਕਰਾ ਦਾਂਗੇ ਕੰਮ। ਆ ਜਾਓ ਜੀ। ਹੋਰ ਕੀ ਹਾਲ ਆ ਬਾਈ?
ਠੀਕ ਆ ਬਾਈ, ਵਧੀਆ।
ਚੜ੍ਹਦੀ ਕਲਾ।
ਠੀਕ ਠਾਕ ਬਾਈ।
ਨਾਮ ਤੇ ਨੰਬਰ ਬੋਲ ਦਿਓ ਜੀ।
ਨਾਮ ਬਾਈ ਗੁਰਪ੍ਰੀਤ ਆ, ਪਿੰਡ ਖੀਵਾ ਕਲਾਂ, ਮੋਬਾਈਲ ਨੰਬਰ ਬਾਈ 9569921004।
ਹਾਂਜੀ ਹਾਂਜੀ, 9569921004। ਗੁਰਪ੍ਰੀਤ, ਵਪਾਰ ਦਾ ਕੰਮ ਤਾਂ ਨਹੀਂ?
ਨਾ ਨਾ ਬਾਈ, ਘਰੇਲੂ ਕੰਮ।
ਘਰੇਲੂ ਕੰਮ ਆ।
ਹਾਂ ਬਾਈ।
ਕਿਹੜਾ ਸੂਆ ਸੂੰਦੀ ਝੋਟੀ ਇਹ?
ਸੂਆ ਬਾਈ ਦੂਜਾ ਸੂੰਦੀ ਆ।
ਜੈਨੂਅਨ?
ਹਾਂ ਬਾਈ ਜੀ।
ਕਿੰਨਾ ਕੁ ਦੁੱਧ ਪਾਇਆ ਪਹਿਲਣ ਨੇ?
ਦੁੱਧ ਬਾਈ 13-14 ਲੀਟਰ ਚੋਇਆ ਆਪਾਂ ਪਹਿਲਾਂ ਥੱਲੋਂ।
ਆ ਤੋਰ ਖੋਲ ਕੇ। ਪਹਿਲਣ ਦਾ ਬਾਈ ਕਹਿੰਦਾ ਦੁੱਧ ਚੋਇਆ 13 ਤੋਂ 14 ਲੀਟਰ ਤੇ ਦੂਜਾ ਸੂਆ ਸੂੰਦੀ ਆ। ਗੁਰਪ੍ਰੀਤ, ਦਿਨ ਕਿੰਨੇ ਕੱਢਦੀ ਆ ਇਹ?
ਦਿਨ ਬਾਈ ਲੈ ਜੂ ਹਫ਼ਤਾ ਤੱਕ।
ਇੱਕ ਹਫਤਾ। ਆ ਥੋੜਾ ਥੋੜਾ ਹੌਲੀ ਤੋਰ ਦੇ। ਹਾਂ, ਲੈ ਚੱਲ ਗੇਟ ਕੰਨੀ।
ਬਸ।
ਇੱਕ ਹਫਤਾ ਬਾਈ ਕਹਿੰਦਾ ਕੱਢ ਦੂਗੀ ਤੇ ਲੇਵਾ ਸੱਜਣੋਂ ਖੁੱਲਾ ਬਣਾ ਦੂਗੀ ਤੇ ਬਾਡੀ ਦੀ ਬਣਤਰ ਬਹੁਤ ਕਮਾਲ ਦੀ ਰੱਖਦੀ ਆ। ਤੇ ਆ ਗਈ ਪਿਓਰ ਨੀਲੀ ਰਾਵੀ ਜੀ ਕਹਿ ਸਕਦੇ ਆ, ਚੰਗੀ ਮਾਰਕਿੰਗ ਚ ਆ ਗਈ। ਘੁਮਾ ਲਾ ਬਾਈ, ਇੱਥੋਂ ਆਇਆ ਨੂੰ ਘੁਮਾ ਲਿਆ। ਤੇ ਬਾਡੀ ਦੀ ਬਣਤਰ ਬਹੁਤ ਕਮਾਲ ਦੀ ਆ, ਕੱਦ ਵਿੱਡ ਵੀ ਚੰਗਾ ਤੇ ਮੇਨ ਗੱਲ ਆ ਜਿਹੜੀ ਬਾਈ ਕਹਿੰਦਾ ਸੁਭਾਅ ਦੀ ਬਹੁਤ ਠੰਡੀ ਆ। ਤੇ ਦੁੱਧ ਕਿੰਨਾ ਕੁ ਲੰਮਾ ਟਾਈਮ ਦੇ ਦਿੰਦੀ ਆ ਬਾਈ?
ਦੁੱਧ ਤਾਂ ਬਾਈ ਆਪਾਂ 2.5-3 ਕੁ ਮਹੀਨੇ ਪਹਿਲਾਂ ਹੀ ਛੱਡੀ ਆ।
ਠੀਕ ਆ, ਹਾਂ, 2.5 ਮਹੀਨੇ ਪਹਿਲਾਂ ਬਾਈ ਕਹਿੰਦਾ ਆਪਣੇ ਡਰਾਈ ਕੀਤੀ ਆ। ਤੇ ਜਿਹੜਾ ਪਹਿਲਣ ਦਾ ਰਿਕਾਰਡ ਆ, ਪਹਿਲਣ ਦਾ ਰਿਕਾਰਡ ਸੋਹਣਾ ਦੁੱਧ ਦਾ। ਤੇ ਚਬਾਈ ਦੀ ਕਿਵੇਂ ਗੁਰਪ੍ਰੀਤ ਬਾਈ?
ਚ ਬਾਈ ਦੀ ਬਾਈ ਐਨ ਓਕੇ ਆ, ਜਮਾ ਇੱਕ ਨੰਬਰ ਆ।
ਟੈਟ ਟੂਟ ਤਾਂ ਨਹੀਂ?
ਨਾ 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 ਬਾਈ, ਜ਼ਿੰਮੇਵਾਰੀ ਆਪਣੀ ਜਮਾ।
ਠੀਕ ਆ ਗੱਲ। ਭਾਰ ਬੋਝ ਦੀ?
ਭਾਰ ਬੋਝ ਦੀ ਬਾਈ ਥਣ ਵੱਧ ਘੱਟ ਹੋਵੇ ਜ਼ਿੰਮੇਵਾਰੀ ਆਪਣੀ।
ਠੀਕ ਹੈ। ਤੇ ਗੁਰਪ੍ਰੀਤ, ਗੱਬਣ ਕਿਹੜੇ ਸੀਮਨ ਤੋਂ ਬਾਈ ਇਹ?
ਗੱਬਣ ਬਾਈ ਇਹ ਹਰੀਕੇ ਵਾਲੇ ਡਾਇਮੰਡ ਤੋਂ ਭਰਾਈ ਸੀ, ਠੀਕ ਆ ਆਪਣੇ।
ਡਾਇਮੰਡ ਤੋਂ।
ਹਾਂ।
ਆ ਹੋ ਜਾ ਸਾਈਡ ਨੂੰ, ਇੱਥੋਂ ਕਰੀ ਆਰਡਰ ਦਿਖਾ ਦੀ ਜਦੋਂ ਪਰਾਂ ਉਰਾਂ ਜਾਊਗੀ ਨਾ। ਤੇ ਲੇਵਾ ਸੱਜਣ ਇੱਕ ਗੱਲ ਦੱਸ ਦੇਣਾ ਵੀ ਖੁੱਲੇ ਲੇਵੇ ਦੀ ਬਣੂ, ਕਿਉਂਕਿ ਨੀਲੀ ਦਾ ਜਿਹੜਾ ਆਪਾਂ ਗੱਲਬਾਤ ਕਰ ਲਈ, ਜਿਵੇਂ ਥਣ ਦਾ ਸਾਈਜ਼ ਆ ਗਿਆ ਨਾ, ਅਸਲ ਨੀਲੀ ਦਾ ਜਿਹੜਾ ਥਣ ਦਾ ਸਾਈਜ਼ ਆ ਥੋੜਾ ਲੰਮਾ ਹੀ ਹੁੰਦਾ, ਆਪਾਂ ਕਹਿ ਲਈਏ ਵੀ ਜ਼ਿਆਦਾ ਮੁੱਠੀ ਵਾਲਾ ਨਹੀਂ ਹੁੰਦਾ, ਕਿਉਂਕਿ ਬਾਡੀ ਦੀ ਬਣਤਰ ਬਹੁਤ ਕਮਾਲ ਦੀ ਆ। ਹੱਕੀ ਬਾਈ ਇੱਧਰਲੇ ਬੰਨੇ ਥੋੜੀ ਕਰਦੇ, ਜਦੋਂ ਇੱਧਰਲੇ ਬੰਨੇ ਜਾਊਗੀ ਤੇ ਉੱਥੋਂ ਲੇਵੇ ਦੀ ਕਰ ਲੈ ਜੱਜਮੈਂਟ, ਥੋੜਾ ਜਿਹਾ ਉੱਪਰ ਆ ਜਿਹਾ ਮਨਾਉਂਦੀ ਆ। ਉਦਾਂ ਬਾਈ ਕਹਿੰਦਾ ਸੁਭਾਅ ਦੀ ਠੰਡੀ ਸੀਲ ਆ ਗਈ ਹਰੇਕ ਪੱਖ ਤੋਂ। ਕਿੰਨੇ ਦਿਨ ਦੱਸਿਆ ਬਾਈ ਇਹਦੇ?
ਦਿਨ ਬਾਈ ਲੈ ਜੂਗੀ ਹਫਤੇ ਕੁ ਦੇ ਲੈਵਲ ਉਹਨੇ।
ਇੱਕ ਹਫਤਾ, 7-8 ਦਿਨ ਹਨਾ, ਹੋ ਸਕਦਾ ਜੀ ਜੂ ਲਾ ਕੇ ਇੱਕ ਅੱਧਾ ਦਿਨ ਉੱਪਰ ਲੈ ਜੇ।
ਹਾਂ ਬਾਈ, ਹਫਤਾ 7-8 ਕੁ ਦਿਨ ਲੈ ਜੂ ਬਾਈ। ਹਾਂ ਹਾਂ, ਉੱਪਰ ਨੀਚੇ ਕਰ ਸਕਦੇ ਹੋ।
ਕਿੰਨਾ ਕੁ ਦੁੱਧ ਪਾ ਸਕਦੀ ਐ ਇਸ ਵਾਰੀ ਇਹ?
ਦੁੱਧ ਦੀ ਬਾਈ ਉਮੀਦ ਹੈਗੀ ਆ 14 ਤੋਂ 15 ਲੀਟਰ ਦੀ ਇਸ ਵਾਰ।
ਠੀਕ ਆ ਗੱਲ ਵੀ 13 ਦੇ ਆਸੇ-ਪਾਸੇ ਪਹਿਲਣ ਨੇ ਦਿੱਤਾ ਆ।
ਹਾਂ ਬਾਈ, ਹਾਂ 13 ਦੇ ਆਸੇ ਪਾਸੇ ਦਿੱਤਾ ਬਾਈ।
ਉਹੀ ਗੱਲ ਆ, ਬਾਈ ਕਹਿੰਦਾ ਵੀ 2 ਕਿਲੋ ਦੀ ਉਮੀਦ ਹੈਗੀ ਆ। ਤੇ ਸਾਂਭ ਸੂਮ ਇਹ ਸੱਜਣਾ ਨੇ ਕਰੀ ਹੋਈ ਆ ਚੰਗੀ ਝੋਟੀ ਦੀ।
ਬਾਕੀ ਫੈਂਟ ਫੂੰਡ ਵੀ ਬਾਈ ਵਧੀਆ ਆਉਂਦੀ ਆ ਮੱਝ ਦੀ।
ਕਿੰਨੀ ਕੁ ਫੈਟ ਆ ਜਾਂਦੀ ਬਾਈ ਦੀ?
ਫੈਂਟ ਬਾਈ 8-0 ਤੋਂ ਉੱਪਰ ਹੀ ਰਹਿੰਦੀ ਆ,
ਇਹ ਇੱਥੋਂ ਗਹਿਰੀ ਫੇਸ ਤੇ ਮਾਰੀ, ਨਾਲੇ ਅੱਖ ਕਰਾ ਦੀ ਚਾਹੇ ਕਹਿਣ ਆ ਗਈ ਬਾਈ, ਪਿਓਰ ਗੁਲਾਬੀ ਕਹਿ ਲਈਏ ਨਾ, ਅੱਖ ਪਿਓਰ ਗੁਲਾਬੀ। ਕਿੰਨੀ ਫੈਟ ਦੱਸੀ ਇਹਦੀ?
8-0 ਤੋਂ ਉੱਪਰ ਹੀ ਰਹਿੰਦੀ ਆ ਬਾਈ।
8 ਤੋਂ ਬਾਹਰੇ ਆ।
ਹਾਂ ਹਾਂ ਬਾਈ, ਹਾਂ ਫੈਂਟ ਵਧੀਆ ਬਾਈ।
ਫੈਟ ਵੀ ਚੰਗੀ ਪਾਉਂਦੀ ਆ ਨਾ। ਤੇ ਬਾਕੀ ਜਿਹੜੇ ਸੱਜਣ ਨੇ ਕਹਿ ਲਈਏ ਬਰੀਡਿੰਗ ਤੇ ਕੰਮ ਕਰਨਾ, ਬਾਹਲੀ ਬੈਸਟ ਰਹੂਗੀ ਜੇ ਕਿਸੇ ਸੱਜਣ ਨੇ ਕਹਿ ਲਈਏ ਬਰੀਡ ਤੇ ਕੰਮ ਕਰਨਾ। ਤੇ ਬਾਕੀ ਲੇਵਾ ਬਣਾਊਗੀ ਇਹ ਅੱਗੇ ਪਿੱਛੇ ਦਾ, ਪਿਛਾਂਹ ਵਾਲੇ ਪੱਖ ਨੂੰ ਲੇਵਾ ਬਣਾਊਗੀ ਥੋੜਾ, ਜਿਵੇਂ ਤੁਹਾਨੂੰ ਦੱਸਿਆ ਵੀ ਘਰੇਲੂ ਹੋਣ ਕਰਕੇ ਨਾ ਥੋੜਾ ਝੋਟੀ ਡਰਦੀ ਆ। ਸੂਆ ਜੈਨੂਅਨ ਦੂਜਾ ਬਾਈ?
ਹਾਂ ਬਾਈ, ਦੂਜਾ ਸੂਆ।
ਤੇ ਰੇਟ ਕੀ ਰਹਿਣਾ ਗੁਰਪ੍ਰੀਤ ਦਾ?
ਰੇਟ ਬਾਈ ਇਹਦਾ 1.45 ਦੀ ਦੇ ਦਾਂਗੇ ਬਾਈ।
1.45 ਦੀ।
ਹਾਂ ਬਾਈ, ਮਾਫੀ ਬਾਈ ਕਰ ਦਾਂਗੇ, ਮਾਨ ਤਾਨ ਕੋਈ ਦੂਰੋਂ ਨੇੜੇ ਆਊਗਾ ਸੱਜਣਾ।
ਮਾਫੀ ਮੂਫੀ ਕਰ ਦਾਂਗੇ ਉਹ ਚੋਂ। ਠੀਕ ਆ ਗੱਲ ਵੀ ਬਾਹਲਾ ਜ਼ਿਆਦਾ ਨਹੀਂ ਅੰਤਰ ਹੈ ਨਾ।
ਹਾਂ ਬਾਈ, ਹਾਂ ਬਸ ਕੋਈ ਥੋੜਾ ਬਹੁਤਾ ਬਸ ਮਾਨ ਤਾਨ ਕਰ ਦਾਂਗੇ ਬਾਈ।
ਠੀਕ ਆ ਗੱਲ। ਹਾਂ, ਬਾਈ ਕਹਿੰਦਾ ਜ਼ਿਆਦਾ ਨਹੀਂ ਇਹ 'ਚ ਫਰਕ ਹੋਣਾ 1.45 ਚੋਂ। ਬਾਕੀ ਇੱਕ ਗੱਲ ਦੱਸ ਦੇਣਾ ਸੱਜਣੋ, ਨਵੇਂ ਹਾਣ ਚ ਆ ਗਈ, ਸੂਆ ਜੈਨੂਅਨ ਦੂਜਾ ਆ ਗਈ ਤੇ ਦੁੱਧ ਵੀ ਬਾਈ ਨੇ ਚੰਗਾ ਦੱਸਿਆ ਤੇ ਬਾਕੀ ਲੇਵੇ ਦੇ ਬਲ ਢਿੱਲਾਂ ਵੀ ਦੱਸਦੀਆਂ ਨੇ ਵੀ ਲਿਬਾਸ ਸੋਹਣਾ ਬਣਾ ਦੂ। ਤੇ ਮੇਨ ਗੱਲ ਆ ਜਿਹੜੀ ਫੇਸ ਵਾਲੀ ਮਾਰਕਿੰਗ ਵਾਲੀ ਤਕੜੀ ਆ ਗਈ ਇਹਦੀ, ਸਾਈਡ ਪੋਚ ਚ ਆ ਗਈ, ਅੱਖ ਗੁਲਾਬੀ ਆ ਗਈ।
ਹਾਂ, ਵਧੀਆ ਬਣਾ ਕੇ ਹੋਊ।
ਲੈ ਗੁਰਪ੍ਰੀਤ, ਕੇਰਾਂ ਹੋਰ ਤੋਰਦੇ ਆ ਇਹਨੂੰ, ਤਾਂ ਕੇਰਾਂ ਤੁਹਾਨੂੰ ਸੱਜਣੋ ਹੋਰ ਦਿਖਾ ਦਿੰਦੇ ਤੋਰ ਕੇ, ਕਿਉਂਕਿ ਡਰਦੀ ਆ ਥੋੜਾ ਜਿਹਾ, ਘਰੇਲੂ ਆ। ਹਾਂ, ਪਰਲੇ ਪਰਲੇ ਬੰਨੇ ਰਹਿ ਗਈ, ਤੋਰਦੀ ਬਾਈ, ਪਰਲੇ ਬੰਨੇ ਨਹੀਂ, ਉਰਲੇ ਬੰਨੇ ਗਹਿਰੀ ਫੇਸ ਤੇ ਮਾਰਦੀ ਕੈਮਰਾ। ਤੇ ਦਿਨ ਜਿਵੇਂ ਸੱਜਣੋ ਬਾਈ ਨੇ ਦੱਸੇ ਨੇ ਵੀ 7 ਤੋਂ 8 ਦਿਨ ਇਹਦੇ ਪੈਂਡਿੰਗ ਨੇ। ਤੇ ਸਾਂਭ ਸੰਭਾਲ ਆਪਾਂ ਕਹਿ ਸਕਦੇ ਹਾਂ ਵੀ ਕੇਅਰ ਬਾਈ ਨੇ ਬਹੁਤ ਚੰਗੀ ਕਰੀ ਹੋਈ ਆ ਇਹਦੀ, ਵਧੀਆ ਸਾਂਭ ਸੰਭਾਲ ਦੀ ਆ। ਤੇ ਬਾਕੀ ਭਾਰ ਬੋਝ ਵਾਲੀ, ਧਾਰ ਧੂਰ ਵਾਲੀ ਉਹ ਬਾਈ ਕਹਿੰਦਾ ਗਾਰੰਟੀ ਰਹੂ। ਇੱਥੋਂ ਮਾਰਦੀ ਗਹਿਰੀ ਕੈਮਰਾ ਇੱਕ ਵਾਰੀ ਖੜੀ ਤੇ ਆ ਲਿਆ ਬਾਈ ਉਰਲੇ ਬੰਨੇ। ਤੇ ਪਿੰਡ ਆ ਗਿਆ ਸੱਜਣੋ ਬਾਈ ਦਾ, ਕਹਿ ਲਈਏ ਖੀਵਾ ਕਲਾਂ, ਤਹਿਸੀਲ ਭੀਖੀ ਤੇ ਜ਼ਿਲ੍ਹਾ ਮਾਨਸਾ।
ਬਸ ਬਸ ਬਸ।
ਘਰੇਲੂ ਝੋਟੀ ਆ, ਕੋਈ ਬਾਈ ਹੋਰਾਂ ਦਾ ਵਪਾਰ ਵਾਲਾ ਸਿਸਟਮ ਨਹੀਂ। ਤੇ ਦੁੱਧ ਬਾਈ ਨੇ ਤੁਹਾਨੂੰ ਦੱਸਤਾ ਵੀ ਦੁੱਧ ਇਹਨੇ 13 ਲੀਟਰ ਦੇ ਆਸੇ-ਪਾਸੇ ਪਹਿਲਾਂ ਨੇ ਦਿੱਤਾ ਤੇ ਦੂਜੇ ਸੂਏ ਬਾਈ ਕਹਿੰਦਾ ਬਾਹਲਾ ਨਹੀਂ ਬਾਈ ਨੇ ਵੱਡਾ ਮਾਰਿਆ ਜੰਪ, ਕਹਿੰਦਾ ਵੀ 15 ਕੁ ਲੀਟਰ ਦੀ ਇਹ ਤੋਂ ਉਮੀਦ ਹੈਗੀ ਆ ਇਸ ਵਾਰੀ ਵੀ ਕਿਲੋ 2 ਕਿਲੋ ਦੁੱਧ ਵੱਧ ਸਕਦੀ ਆ ਝੋਟੀ। ਤੇ ਨੰਬਰ ਕਿਹੜਾ ਹੋਰ ਬੋਲ ਦਿਓ ਜੀ।
ਨੰਬਰ ਬਾਈ 95699 21004।
ਹਾਂਜੀ, 9569921004 ਬਾਈ ਦਾ ਨੰਬਰ ਆ, ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।